ਨੌ ਮਹੀਨਿਆਂ ਦਾ ਸਫ਼ਰ। ਲੇਖਿਕਾ ਹਰਪ੍ਰੀਤ ਕੌਰ ਪ੍ਰੀਤ ਕਲਸੀ। ਨੌ ਮਹੀਨਿਆਂ ਦਾ ਸਫ਼ਰ। ਪਹਿਲਾ ਮਹੀਨਾ ਜਦ ਆਇਆ, ਸੱਧਰਾਂ ਨੇ ਆ ਘੇਰਾ ਪਾਇਆ। ਡਾਕਟਰ ਕੋਲ ਜਾ ਆਈਏ, ਕੀ ਸੱਚ ਹੈ ਜਾ ਪੁੱਛ ਆਈਏ। ਡਾਕਟਰ ਰਿਪੋਰਟਾਂ ਕਰਵਾਈਆਂ, ਦਿੱਤੀਆਂ ਫੇਰ ਵਧਾਈਆਂ। ਹੁਣ ਨਾ ਰਹਿਣਾ ਉਦਾਸ, ਕੋਈ ਅੰਦਰ ਹੈ ਖਾਸ। ਮਾਪੇ ਬਣਨ ਵਾਲੇ ਹੋ, ਰੱਖੋ ਇਹ ਵਿਸ਼ਵਾਸ। ਮਹੀਨਾ ਫਿਰ ਦੂਜਾ ਆਇਆ, ਪਲ ਪਲ ਸੰਭਲ ਕੇ ਲੰਘਾਇਆ। ਟਿਪ ਟਿਪ ਥੋੜ੍ਹਾ ਖੂਨ ਵਗਿਆ, ਸਮਝ ਨਾ ਆਵੇ ਦੁੱਖ ਲੱਗਿਆ। ਰੱਬ ਜੀ ਇਹ ਨਾ ਕਹਿਰ ਢਾਉਣਾ, ਮੈਂ ਡਾਕਟਰ ਨੂੰ ਪੁੱਛਣ ਜਾਣਾ। ਮਾਫ਼ ਕਰਨਾ ਲੱਗਦਾ ਹੈ ਗੜਬੜ, ਤੁਸੀਂ ਸਕੈਨਿੰਗ ਹੁਣ ਕਰਾਓ। ਜੇ ਰਿਪੋਰਟ ਆ ਗਈ ਖਰਾਬ, ਤੁਸੀਂ ਅੰਦਰੋਂ ਮੁਕਤੀ ਪਾਓ। ਡਾਕਟਰ ਚਿੰਤਾ ਦੇ ਵਿੱਚ ਪਾਇਆ, ਮਾਂ ਨੂੰ ਉੱਥੇ ਸੁੰਨ ਕਰਾਇਆ। ਨਾ ਨਾ ਐਸਾ ਕਹਿਰ ਨਾ ਢਾਉਣਾ, ਸੁੱਖ ਮੰਗਣੀ ਸਭ ਸਹੀ ਹੋ ਜਾਣਾ। ਲੱਗਦਾ ਦਾਤੇ ਨੇ ਸੁਣੀ, ਨਾ ਹੋਈ ਅਣਹੋਣੀ। ਮਹੀਨਾ ਤੀਜਾ ਫਿਰ ਆਇਆ, ਸਭ ਕੁਝ ਸਹੀ ਹੈ ਮਨ ਨੇ ਦਰਸਾਇਆ। ਡਾਕਟਰ ਕਿਹਾ ਹੁਣ ਰੱਖੋ ਖਿਆਲ, ਚਿੰਤਾ ਨਾ ਰੱਖੋ ਆਪਣੇ ਨਾਲ। ਥੋੜ੍ਹੀਆਂ ਉਲਟੀਆਂ ਥੋੜ੍ਹੇ ਅਵੱਤ, ਆਵਣ ਕਦੇ ਵੀ ਬੇਵਕਤ। ਪਰ ਖੁਸ਼ੀ ਵੀ ਮਨ 'ਚ ਬਾਲੀ, ਨੰਨ੍ਹੀ ਜਾਨ ਦੀ ਸੁਣੀ ਕਿਲਕਾਰੀ। ਫੇਰ ਮਹੀਨਾ ਚੌਥਾ ਆਇਆ, ਡਾਕਟਰ ਆਪਣੇ ਕੋਲ ਬੁਲਾਇਆ। ਇੱਕ ਸਕੈਨਿੰਗ ਜ਼ਰਾ ਕਰਾਓ, ਆਪਣੇ ਅੰਦਰ ਦੇ ਹਾਲ ਸੁਣਾਓ। ਸਕੈਨਿੰਗ ਫਿਰ ਗੜਬੜੀ ਆਈ, ਡਾਕਟਰ ਮੁਤਾਬਕ ਚਿੰਤਾ ਸਮਾਈ। ਤੁਸੀਂ ਇੱਕ ਵੱਡਾ ਟੈਸਟ ਕਰਾਓ, ਡਰੋ ਨਾ ਮਨ ਨੂੰ ਸਮਝਾਓ। ਆ ਕੀ ਕਹਿਰ ਕਮਾਈ ਜਾਵੇ, ਡਾਕਟਰ ਹਰ ਵਾਰ ਚਿੰਤਾ ਵਿੱਚ ਪਾਵੇ। ਚਲੋ ਮੰਨ ਲਈ ਤੁਹਾਡੀ ਫੇਰ, ਲਗਾਈ ਨਹੀਂ ਇਸ ਵੀ ਅਸੀਂ ਵੀ ਦੇਰ। ਡਾਕਟਰ ਆਖੇ ਸਭ ਹੈ ਠੀਕ, ਪਰ ਥੋੜ੍ਹਾ ਜ਼ਿਆਦਾ ਹੈ ਹੁਣ ਫੀਸ। ਹੁਣ ਮਹੀਨਾ ਪੰਜਵਾਂ ਆਇਆ, ਸੋਚਾਂ ਢਿੱਡ ਨੀ ਬਾਹਰ ਨੂੰ ਆਇਆ। ਦਿਲ ਨੂੰ ਚਿੰਤਾ ਨੇ ਸਤਾਇਆ, ਮਮਤਾ ਦੇਖਣ ਦਾ ਸ਼ੋਰ ਪਾਇਆ। ਕਿਸੇ ਕਿਹਾ ਰੱਖ ਖਿਆਲ, ਹੁੰਦਾ ਏ ਸਭ ਦੇ ਨਾਲ। ਢਿੱਡ ਹੌਲੀ ਨੂੰ ਬਾਹਰ ਨੂੰ ਆਵੇ, ਤੂੰ ਦਿਲ ਤੇ ਕਿਉਂ ਗੱਲ ਲਾਵੇਂ। ਵਕਤ ਹੱਸ ਕੇ ਲੰਘਾਇਆ ਕਰ, ਚੰਗਾ ਭੋਜਨ ਵੀ ਖਾਇਆ ਕਰ। ਮਹੀਨਾ ਛੇਵਾਂ ਫਿਰ ਆਇਆ, ਢਿੱਡ ਥੋੜ੍ਹਾ ਨਜ਼ਰੀ ਆਇਆ। ਖੁਸ਼ੀ ਸੀ ਮਨ 'ਚ ਬਾਲੀ, ਅੰਦਰ ਕਿਸੇ ਨੇ ਘਰ ਬਣਾਇਆ। ਹੁਣ ਰੱਖਾਂ ਪੂਰਾ ਖਿਆਲ, ਖਾ ਕੇ ਚੰਗੇ ਖਾਣੇ ਨਾਲ। ਨਿਤ ਪਾਠ ਵੀ ਕਰਿਆ ਕਰਾਂ, ਰੱਬ ਤੋਂ ਅਰਦਾਸ ਵੀ ਕਰਿਆ ਕਰਾਂ। ਫਿਰ ਮਹੀਨਾ ਸੱਤਵਾਂ ਆਇਆ, ਢਿੱਡ ਵੀ ਹੁਣ ਦਿਸਦਾ ਸੀ। ਡਾਕਟਰ ਆਪਣੇ ਕੋਲ ਬੁਲਾਇਆ, ਵੇਲਾ ਫਿਰ ਸਕੈਨਿੰਗ ਆਇਆ। ਲੋ ਜੀ ਅੰਗ ਵੀ ਬਣ ਗਏ ਨੇ, ਹਰਕਤ ਮਹਿਸੂਸ ਹੁੰਦੀ ਹੋਣੀ। ਉੱਠਣ ਬੈਠਣ 'ਚ ਰੱਖੋ ਖਿਆਲ, ਥੋੜ੍ਹੀ ਦਿੱਕਤ ਜਿਹੀ ਹੋਣੀ ਤੁਹਾਡੇ ਨਾਲ। ਪਾਸਾ ਵੀ ਲਿਆ ਨਾ ਜਾਵੇ, ਲੱਤਾਂ ਅਕਸਰ ਨਸ ਚੜ੍ਹ ਜਾਵੇ। ਦਰਦ ਸੀਨੇ 'ਚ ਚੱਲਦੀ ਜਾਵੇ, ਖਿੱਚ ਕੋਈ ਆਂਦਰਾਂ ਤੇ ਆਵੇ। ਹੁਣ ਮਹੀਨਾ ਅੱਠਵਾਂ ਆਇਆ, ਕੰਮ ਕਰਨ ਤੋਂ ਮਨ੍ਹਾ ਕਰਾਇਆ।
ਹਿਲਜੁਲ ਮਹਿਸੂਸ ਬਾਹਲੀ ਹੋਵੇ ਜਾਂ ਧਿਆਨ ਜਿਹਾ ਮਹਿਸੂਸ ਹੋਵੇ, ਲੱਤਾਂ ਵੱਜਦੀਆਂ ਜਾਵਣ, ਖਿੱਚ ਬਾਹਲੀਆਂ ਪਾਵਨ, ਮਹਿਸੂਸ ਬੜਾ ਕੁਝ ਹੋਵੇ, ਰੱਬ ਜੀ ਸਭ ਭਲੀ ਹੋਵੇ। ਥੋੜ੍ਹੀ ਹਲਕੀ ਸੈਰ ਵੀ ਕੀਤੀ, ਪੈਰਾਂ ਨੇ ਸੂਜਨ ਦੀ ਕੀਤੀ, ਪਰ ਖੁਦੀ ਖੁਸ਼ੀ ਦੇ ਅੱਗੇ ਮਾਵਾਂ ਪਰਵਾਹ ਨਹੀਂ ਕੀਤੀ। ਹੁਣ ਮਹੀਨਾ ਨੌਵਾਂ ਆਇਆ, ਕਦੇ ਵੀ ਖੁਸ਼ੀ ਦਾ ਵੇਲਾ ਸਮਝੋ ਆਇਆ। ਡਾਕਟਰ ਨੇ ਕਈ ਵਾਰ ਕੋਲ ਬੁਲਾਇਆ, ਹੱਥ ਲਾ ਕੇ ਚੈੱਕ ਕਰਾਇਆ, ਹਲੇ ਸਮਾਂ ਪਿਆ ਹੈ ਜੀ ਕਹਿ ਕੇ ਮਨ ਨੂੰ ਸਮਝਾਇਆ। ਜਦੋਂ ਦਰਦ ਹੋਏਗੀ ਬਾਹਲੀ ਤੁਸੀਂ ਛੇਤੀ ਆ ਜਾਇਓ, ਜੋ ਗੱਲਾਂ ਸਮਝਾਈਆਂ ਨੇ ਉਹਨਾਂ 'ਤੇ ਧਿਆਨ ਜ਼ਰੂਰ ਲਾਇਓ। ਉਡੀਕ ਕੀਤੀ ਦਰਦਾਂ ਦੀ, ਦਰਦ ਲੱਗੀਆਂ ਹੀ ਨਹੀਂ ਜੀ। ਮਹੀਨਾ ਮੁੱਕਣ 'ਤੇ ਆਇਆ, ਡਾਕਟਰ ਆਪਣੇ ਮੁਤਾਬਕ ਬੁਲਾਇਆ। ਹੁਣ ਮਹੀਨਾ ਦਸਵਾਂ ਆਇਆ, ਡਾਕਟਰ ਪਹਿਲੇ ਹਫ਼ਤੇ ਬੁਲਾਇਆ, ਦਿੱਤੀਆਂ ਦਰਦਾਂ ਦਵਾਈ ਵੀ ਕਾਫੀ, ਪਰ ਅਸਰ ਜਰਾ ਵੀ ਨਾ ਆਇਆ। ਫਿਰ ਬੈਠ ਕੇ ਗੱਲ ਸਮਝਾਈ, ਅੰਦਰ ਕੁਝ ਠੀਕ ਨਹੀਂ ਰਹਿਣਾ ਜੀ, ਲੱਗਦਾ ਹੈ ਆਪਰੇਸ਼ਨ ਹੋਣਾ ਜੀ। ਚਲੋ ਜੋ ਤੁਹਾਨੂੰ ਠੀਕ ਲੱਗੇ ਕਰੋ, ਜਿਵੇਂ ਵੀ ਸਹੀ ਲੱਗੇ, ਤੁਸੀਂ ਪੈਸੇ ਦਾ ਰੱਖਣਾ ਖਿਆਲ, ਬੱਚੇ ਨੂੰ ਸੱਟ ਵੀ ਨਾ ਲੱਗੇ ਨਾਲ। ਡਾਕਟਰ ਵਿਸ਼ਵਾਸ ਫੇਰ ਦਿਲਾਇਆ, ਆਪਰੇਸ਼ਨ ਕਮਰਾ ਬੁੱਕ ਕਰਾਇਆ, ਹਥਿਆਰ ਬਾਹਲੇ ਪਏ ਸੀ, ਇੱਕ ਵੱਡਾ ਟੀਕਾ ਲਾਇਆ, ਸੁੰਨ ਸਰੀਰ ਪੂਰਾ ਜਾਪੇ, ਚੀਰ ਕੇ ਢਿੱਡ ਕੱਢਿਆ ਬੱਚਾ ਆਪੇ। ਇੱਕ ਕਿਲਕਾਰੀ ਜਿਹੀ ਸੁਣੀ, ਬਾਕੀ ਗੱਲ ਨਹੀਂ ਸੁਣੀ। ਮੁਬਾਰਕਾਂ ਸ਼ੋਰ ਮਚਾਇਆ ਸੀ, ਸੁਣਿਆ ਮੁੰਡਾ ਆਇਆ ਜੀ, ਮਾਂ ਨੇ ਤੰਦਰੁਸਤ ਚਾਇਆ ਜੀ, ਮੁੰਡਾ ਜਾਂ ਕੁੜੀ ਨਹੀਂ ਚਾਹਿਆ ਜੀ। ਪਰ ਬਾਹਰ ਸਾਰੇ ਖੁਸ਼ ਹੋਏ, ਮਾਂ ਨੂੰ ਬੱਚੇ ਦੇ ਦਰਸ਼ਨ ਵੀ ਨਾ ਹੋਏ। ਸਭ ਆਖਣ ਸਾਡੇ ਵਰਗਾ, ਮਾਂ ਤੋਂ ਰੱਖੀ ਜਾਣ ਪਰਦਾ। ਮਾਂ ਨੇ ਨੌ ਮਹੀਨਿਆਂ ਦਾ ਸਫ਼ਰ ਲੰਘਾਇਆ, ਪਰ ਬਾਲ ਕਿਸੇ ਨੇ ਹੱਥ ਨਾ ਫੜਾਇਆ। ਮਾਂ ਨੂੰ ਸਭ ਨੂੰ ਦੇਖੀ ਜਾਵੇ, ਪਰ ਖੁਸ਼ੀਆਂ 'ਚੋਂ ਧਿਆਨ ਹੁਣ ਕੌਣ ਹਟਾਵੇ। ਕੁਝ ਪਲ ਬੇਹੋਸ਼ ਜਿਹੀ ਹੋ ਗਈ, ਇੱਕ ਇੱਕ ਮਹੀਨਾ ਚੇਤੇ ਆਵੇ, ਇੱਕ ਇੱਕ ਮਹੀਨਾ ਚੇਤੇ ਆਵੇ।